ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਤ ਸਰੀ ਮਹੱਲਾ ਚੌਥਾ अन्कार पहला चावपदे एक ओ अन्कार प्रसाद। मेरा हियरा रतन नाम हर बसया गोर हाथ धरे ओ मेरा माथा जन्म जन्म के किल बिख दुख उतरे ਮਦੀਆ ਰੇਨੋ ਲਾਫਾਂ ਮੇਰਾ ਹਿਆ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰੇ ਮਾਥਾ जन्म जन्म के लिए बिख दुख उतरे गोर नाम दिया न था मेरे माना ਜੋ ਰਾਮ ਨਾਮ ਸਭ ਅਰਥ ਗੁਰਪੂਰ ਹਰਨਾਮ ਦਿਰੜਾਇਆ ਦਿਨ ਨਾਵ ਜੀਵਨ ਬਿਰਥਾ ਰਹਾ ਬੇਨਗੋਰਾ ਮੂੜ ਪਾਏ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਫਾਥਾ ਤੇਨ ਸਾਧੂ ਚਰਨ ਨਾ ਸੇਵੇ ਕਬਹੂ ਤੇਨ ਸਭ ਜਨਮ ਅਕਾਥ ਜਿਨ ਸਾਧੂ ਚਰਨ ਸਾਧ ਪਾਗ ਸੇਵੇ ਦਿਨ ਸਫਲਿਓ ਜਨਮ ਸਨਾਥਾ ਮੋਕਉ ਕੀਜੈ ਦਾਸ ਦਾਸ ਦਸਨ ਕੋ ਹਰ ਦਇਆ ਤਾਰੇ ਜਗਨਾਥਾ ਹਮ ਅੰਧੋਲੇ ਗਿਆ ਨਹੀਂ ਅਗੇ ਅੰਦੇ ਕਿਉ ਚੱਲ ਹੈ ਮਾਰਗ ਪੰਥਾ ਹਮ ਅੰਦੋਲੇ ਕਾ ਗੁਰ ਅੰਚਲ ਦੀਜਾ ਜਨ ਨਾਨਕ ਚਲ੍ਹ ਹੈ ਮਿਲੰਥਾ ਹਮ ਅੰਦੋਲੇ ਗਿਆਨਹੀਨ ਆਗੇ ਆੰਨੇ क्यों चाल है मार्ग पंथा हम अंदुले गुर अंचल दी जान नानक चल है मिलन था वाहे गुरु जी का खालसा वाहे गुरु जी के फतेहे जैत सरी महला चौथा कार पहला चौपदे एक ਓੰਕਾਰ ਸਤਿਗੁਰ ਪ੍ਰਸਾਦਿ ਮੇਰਾ ਹਿਯਾਰੈ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰਨਾਮ ਦਿਓ ਰਿਨ ਲਾਥਾ